ਕੀ ਵਿਜੇ ਸਿੰਗਲਾ ਦੀ ਕੈਬਨਿਟ ਦੇ ਵਿੱਚ ਦੁਬਾਰਾ ਵਾਪਸੀ ਹੋ ਰਹੀ ਹੈ? ਆਖਰਕਾਰ ਵਿਜੇ ਸਿੰਗਲਾ ਨੂੰ ਕਿਵੇਂ ਕਲੀਨ ਚਿੱਟ ਮਿਲੀ ਹੈ, ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਕੀ ਐਲਾਨ ਕੀਤਾ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਵਿਜੇ ਸਿੰਗਲਾ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਆਖਰਕਾਰ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਕਿਵੇਂ ਮਿਲੀ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਵਿਜੇ ਸਿੰਗਲਾ ਨੂੰ ਲੈ ਕੇ, ਕਲੀਨ ਚਿੱਟ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਕੀ ਖੁਲਾਸੇ ਹੋਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੀ ਬਿਆਨ ਸਾਹਮਣੇ ਆਇਆ?
ਗਗਨ, ਕੱਲ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਕੀਤੀ, ਗੱਲਾਂ ਤਾਂ ਮੁੱਖ ਮੰਤਰੀ ਨੇ ਕਈ ਹੋਰ ਵੀ ਕੀਤੀਆਂ। ਉਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਕਿ ਵਿਜੇ ਸਿੰਗਲੇ ਦਾ ਕੀ ਬਣਿਆ, ਕਿਵੇਂ ਕਲੀਨ ਚਿੱਟ ਦੇਤੀ, ਕੀ ਸਾਰਾ ਮਸਲਾ ਆ? ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਕਲੀਨ ਚਿੱਟ ਅਸੀਂ ਤਾਂ ਦੇਤੀ ਕਿ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਵਿਜੇ ਸਿੰਗਲਾ ਤੇ ਜਿਹੜੀ ਆਡੀਓ ਉਹਨਾਂ ਦੀ ਜੇਬ 'ਚ ਸੀਗੀ, ਉਹ ਦੋਵੇਂ ਮੈਚ ਨਹੀਂ ਹੋਈਆਂ, ਵਾਇਸ ਸੈਂਪਲ ਮੈਚ ਨਹੀਂ ਕੀਤੇ, ਆਵਾਜ਼ ਜਿਹੜੀ ਆ ਉਹ ਮੇਲ ਨਹੀਂ ਖਾਧੀ ਉਹਨਾਂ ਦੇ ਨਾਲ, ਇਸ ਕਰਕੇ ਕਲੀਨ ਚਿੱਟ ਦਿੱਤੀ ਗਈ ਹੈ। ਵਿਜੇ ਸਿੰਗਲਾ ਤੁਹਾਨੂੰ ਪਤਾ ਹੀ ਹੈ ਕਿ ਜੋ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ ਉਹ ਮੰਤਰੀ ਸੀਗੇ, ਪੰਜਾਬ ਦੇ ਸਿਹਤ ਮੰਤਰੀ ਤੇ ਪਰਿਵਾਰ ਭਲਾਈ ਮੰਤਰੀ ਸੀ। ਉਹਨਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਲਜ਼ਾਮ ਲਾਏ ਸੀ, ਨਾ ਪ੍ਰਤਾਪ ਬਾਜਵੇ ਨੇ, ਨਾ ਕੈਪਟਨ ਨੇ, ਨਾ ਰਾਜੇ ਨੇ, ਨਾ ਸੁਖਬੀਰ ਨੇ, ਕਿਸੇ ਹੋਰ ਤੀਜੇ ਬੰਦੇ ਨੇ ਨਹੀਂ, ਨਾ ਹੀ ਕਿਸੇ ਮੀਡੀਆ ਅਦਾਰੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਲਜ਼ਾਮ ਲਾਏ ਸੀ ਕਿ ਇਹ ਕਮਿਸ਼ਨ ਲੈ ਰਿਹਾ ਹੈ ਠੇਕੇ ਦੇ ਵਿੱਚ ਤੇ ਜਿਹੜੇ ਟੈਂਡਰ ਹੋ ਰਹੇ ਨੇ ਸਮਾਨ ਦੀ ਖਰੀਦੋ ਫਰੋਖਤ ਖਰੀਦਣ ਦੇ ਲਈ, ਉਹਦੇ ਉਹਦੀ ਟੈਂਡਰਿੰਗ ਦੇ ਵਿੱਚ ਇਹ ਕਮਿਸ਼ਨ ਲੈ ਰਿਹਾ। ਇਹ ਸਿਰਫ ਗੱਲ ਮੈਨੂੰ ਪਤਾ ਹੈ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਮੈਨੂੰ ਪਤਾ, ਇਹ ਕਿਸੇ ਮੀਡੀਆ ਨੂੰ ਨਹੀਂ ਪਤਾ, ਕਿਸੇ ਵਿਰੋਧੀ ਧਿਰ ਦੇ ਨੂੰ ਨਹੀਂ ਪਤਾ, ਇਸ ਕਰਕੇ ਮੈਂ ਇਹਨੂੰ ਦੱਬਿਆ ਨਹੀਂ, ਮੈਂ ਇਹ 'ਤੇ ਕਾਰਵਾਈ ਕੀਤੀ ਹੈ। ਇਹ ਗੱਲ ਜਿਹੜੀ ਮੁੱਖ ਮੰਤਰੀ ਨੇ ਕਹੀ ਹੈ ਤੇ ਕਿਹਾ ਕਿ ਮੇਰੇ ਕੋਲੇ ਆਡੀਓ ਵੀ ਹੈ, ਤੇ ਵਿਜੇ ਸਿੰਗਲਾ ਇਹ ਗੱਲ ਮੰਨ ਵੀ ਗਿਆ ਕਿ ਹਾਂ ਇਹ ਮੇਰੀ ਆਵਾਜ਼ ਹੈ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਕਲੋਜ਼ਰ ਰਿਪੋਰਟ ਆਈ ਇਸੇ ਸਾਲ ਪਿਛਲੇ ਮਹੀਨੇ ਹੀ, ਤੇ ਉਸ ਕਲੋਜ਼ਰ ਰਿਪੋਰਟ ਤੋਂ ਬਾਅਦ ਉਹਨਾਂ ਤੇ ਜਿਹੜਾ ਚੱਲਦਾ ਮੁਕੱਦਮਾ ਉਹ ਬੰਦ ਕਰਕੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ।
ਬਾਜਵਾ ਸਾਹਿਬ, ਵਿਜੇ ਸਿੰਗਲਾ ਨੂੰ ਕਲੀਨ ਚਿੱਟ ਤਾਂ ਦੇ ਦਿੱਤੀ ਗਈ ਹੈ, ਕੀ ਹੁਣ ਦੁਬਾਰਾ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ?
ਗਗਨ, ਇੱਥੇ ਮੁੱਖ ਮੰਤਰੀ ਨੇ ਕਲੀਅਰ ਕੀਤਾ। ਮੁੱਖ ਮੰਤਰੀ ਨੂੰ ਸਵਾਲ ਪੁੱਛਿਆ ਗਿਆ ਕਿ ਕੀ ਤੁਸੀਂ ਦੁਬਾਰਾ ਕੈਬਨਿਟ 'ਚ ਸ਼ਾਮਲ ਕਰ ਸਕਦੇ ਹੋ, ਤਾਂ ਮੁੱਖ ਮੰਤਰੀ ਨੇ ਦਾ ਜਵਾਬ ਨਾ 'ਚ ਦਿੱਤਾ। ਉਹਨਾਂ ਨੇ ਕਿਹਾ ਕਿ ਨਹੀਂ, ਉਹਨਾਂ ਨੂੰ ਹੁਣ ਦੁਬਾਰਾ ਕੈਬਨਿਟ 'ਚ ਸ਼ਾਮਲ ਨਹੀਂ ਕੀਤਾ ਜਾ ਸਕਦਾ, ਵਿਜੇ ਸਿੰਗਲਾ ਨੂੰ ਕੈਬਨਿਟ 'ਚ ਦੁਬਾਰਾ ਸ਼ਾਮਲ ਨਹੀਂ ਕੀਤਾ ਜਾ ਸਕਦਾ। ਇਹ ਗੱਲ ਤਾਂ ਮੁੱਖ ਮੰਤਰੀ ਨੇ ਕਹਿਤੀ। ਮੁੱਖ ਮੰਤਰੀ ਪਰ ਉਹ ਜਿਹੜੀ ਉਹਨਾਂ ਦੀ ਫਜ਼ੀਲਤ ਹੋਈ, ਜਿਹੜਾ ਉਹਨਾਂ ਦਾ ਮੀਡੀਆ ਟ੍ਰਾਇਲ ਹੋਇਆ, ਮੁੱਖ ਮੰਤਰੀ ਅੱਜ ਖੁਦ ਮੁੱਕਰ ਗਏ। ਸਾਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਸੱਚ ਬੋਲਦੇ ਨੇ ਕਿ ਮੁੱਖ ਮੰਤਰੀ ਝੂਠ ਬੋਲਦੇ ਨੇ। ਜੇ ਮੇਰੀ ਮੰਨੋ ਤਾਂ ਮੁੱਖ ਮੰਤਰੀ ਝੂਠ ਬੋਲਦੇ ਨੇ ਕਿ ਮੁੱਖ ਮੰਤਰੀ ਨੇ ਡੀਲ ਵਜਾਈ ਹੈ, ਮੁੱਖ ਮੰਤਰੀ ਨੂੰ ਸਾਰਾ ਕੁਝ ਪਤਾ ਸੀ, ਉਦੋਂ ਮੁੱਖ ਮੰਤਰੀ ਨੇ ਇਹ ਗੱਲ ਕਿਵੇਂ ਕਹਿਤੀ? ਗਗਨ, ਇਹ 'ਚ ਸਪਸ਼ਟ ਹੁੰਦਾ ਹੈ ਕਿ ਕੁਛ ਨਾ ਕੁਛ ਦਾਲ 'ਚ ਕਾਲਾ ਹੈ ਜਾਂ ਸਾਰੀ ਦੀ ਸਾਰੀ ਦਾਲ ਹੀ ਕਾਲੀ ਹੈ, ਇਹ 'ਚ ਕੁਛ ਨਾ ਕੁਛ ਤਾਂ ਹੈ। ਗੱਲ ਇਹ ਹੈ ਕਿ ਮੁੱਖ ਮੰਤਰੀ ਨੇ ਕਿਹਾ ਕਿ ਮੇਰੀ ਜੇਬ 'ਚ ਉਹ ਆਡੀਓ, ਅੱਜ ਕਹਿੰਦੇ ਕਿ ਉਹਦੇ ਆਵਾਜ਼ ਦੇ ਸੈਂਪਲ ਮੈਚ ਨਹੀਂ ਹੋਏ। ਤੁਹਾਨੂੰ ਪਤਾ ਨਹੀਂ ਸੀ ਕਿ ਤੁਸੀਂ ਆਪਣੀ ਕੈਬਨਿਟ ਦੇ ਇੱਕ ਕਲੀਗ ਨਾਲ, ਜਿਹੜਾ ਕਿ ਹੁਣ ਤੱਕ ਉਸ ਸਮੇਂ ਤੱਕ ਉਹਨਾਂ ਤੇ ਐਸਾ ਕੋਈ ਦਾਗ ਨਹੀਂ ਸੀਗਾ ਵਿਜੇ ਸਿੰਗਲਾ ਤੇ। ਵਿਜੇ ਸਿੰਗਲਾ ਸੱਠ ਚਾਲੀ ਹਜ਼ਾਰ ਦੇ ਫਰਕ ਦੇ ਨਾਲ ਇੱਕ ਪੰਜਾਬ ਦੇ ਮਸ਼ਹੂਰ ਗਾਇਕ ਨੂੰ ਹਰਾ ਕੇ ਆਏ ਸੀ। ਐਡੀ ਵੱਡੀ ਜਿੱਤ ਤੋਂ ਬਾਅਦ ਉਹ ਆਏ, ਇੰਨਾ ਵਧੀਆ ਅਕਸ ਸੀਗਾ ਉਹਨਾਂ ਦਾ। ਤੁਸੀਂ ਉਹਨਾਂ ਦੇ ਅਕਸ ਨੂੰ ਖਰਾਬ ਕਰ ਰਹੇ ਹੋ। ਉਹਨਾਂ ਦੀ ਜਿਹੜੀ ਹੁਣ ਤੱਕ ਪਰਸੈਪਸ਼ਨ ਸੀ, ਅੱਜ ਉਹਨਾਂ ਦੀ ਪਰਸੈਪਸ਼ਨ ਵੱਖਰੀ ਹੋ ਸਕਦੀ ਹੈ, ਉਸ ਸਮੇਂ ਤੱਕ ਉਹਨਾਂ ਦੀ ਪਰਸੈਪਸ਼ਨ ਸੀ ਜਿਹੜੀ ਵੀ ਠੀਕ ਹੈ, ਚੰਗੇ ਇਨਸਾਨ ਨੇ, ਡਾਕਟਰ ਸੀਗੇ, ਆਮ ਘਰ ਚੋਂ ਉੱਠ ਕੇ ਆਏ। ਤੁਸੀਂ ਉਹਨੂੰ ਵੀ ਮਿੱਟੀ 'ਚ ਰੋਲਤਾ। ਅੱਜ ਤੁਸੀਂ ਕਹਿੰਦੇ ਹੋ ਆਵਾਜ਼ ਦੇ ਸੈਂਪਲ ਨਹੀਂ ਹੋ ਰਹੇ। ਕੀ ਤੁਹਾਡਾ ਫਰਜ਼ ਨਹੀਂ ਸੀ ਬਣਦਾ ਕਿ ਤੁਹਾਡੇ ਕੋਲੇ ਵਿਜੀਲੈਂਸ ਵੀ ਹੈ, ਤੁਹਾਡੇ ਕੋਲੇ ਇੰਟੈਲੀਜੈਂਸ ਵੀ ਹੈ, ਕਾਊਂਟਰ ਇੰਟੈਲੀਜੈਂਸ ਵੀ ਹੈ, ਸਾਰਾ ਕੁਝ ਤਾਂ ਤੁਹਾਡੇ ਦਸਤਖਤਾਂ ਹੇਠ ਹੈ, ਤੁਹਾਡੇ ਤੋਂ ਬਿਨਾਂ ਪੁੱਛੇ ਉੱਥੇ ਪਰ ਨਹੀਂ ਵੱਜਦਾ। ਕੀ ਤੁਸੀਂ ਪਹਿਲਾਂ ਆਵਾਜ਼ ਦੇ ਸੈ ਆਵਾਜ਼ ਦੇ ਸੈਂਪਲ ਮੈਚ ਨਹੀਂ ਕਰਾ ਸਕੇ? ਕੀ ਤੁਸੀਂ ਇੱਕ ਪ੍ਰੀਲਿਮਿਨਰੀ, ਇੱਕ ਸ਼ੁਰੂਆਤੀ ਜਾਂਚ ਕਰਵਾ ਨਹੀਂ ਸਕੇ ਕਿ ਜਿਸ 'ਚੋਂ ਪਤਾ ਲੱਗ ਜੇ ਕਿ ਹਾਂ ਸਾਡੇ ਹੱਥ ਪੱਲੇ ਹੈਗਾ, ਅਸੀਂ ਫਿਰ ਕਾਰਵਾਈ ਕਰੀਏ? ਤੁਸੀਂ ਇੱਕ ਚੰਗੇ ਭਲੇ ਇਨਸਾਨ ਦੀ, ਮੰਤਰੀ ਦੀ ਪਰਸੈਪਸ਼ਨ ਖਰਾਬ ਕਰੀ, ਉਹਦਾ ਰੁਤਬਾ ਖਰਾਬ ਕਰਿਆ, ਉੱਤੇ ਉਹਦੇ 'ਤੇ ਮੀਡੀਆ ਟਰਾਇਲ ਚੱਲਿਆ, ਲੋਕਾਂ ਨੇ ਪਤਾ ਨਹੀਂ ਕੀ ਕੀ ਫੇਸਬੁੱਕ, YouTube 'ਤੇ ਸਾਰੇ ਕਿਤੇ ਲੋਕਾਂ ਨੇ ਗਾਲਾਂ ਕੱਢੀਆਂ, ਬੋਲੇ। ਕੀ ਹੁਣ ਮੁੱਖ ਮੰਤਰੀ ਵਿਜੇ ਸਿੰਗਲਾ ਤੋਂ ਮਾਫੀ ਮੰਗਣਗੇ ਕਿ ਮੈਂ ਗਲਤ ਕੀਤਾ, ਜਾਂ ਫਿਰ ਇਸ ਗੱਲ ਨੂੰ ਲੁਕਾਇਆ ਜਾ ਰਿਹਾ ਕਿ ਵਿਜੇ ਸਿੰਗਲਾ ਨੇ ਭ੍ਰਿਸ਼ਟਾਚਾਰ ਤਾਂ ਕੀਤਾ ਸੀ, ਹੁਣ ਉਹਨਾਂ ਨਾਲ ਕੋਈ ਡੀਲ ਹੋਈ ਹੈ, ਜਾਂ ਉਸੇ ਸਮੇਂ ਕੋਈ ਡੀਲ ਹੋਈ ਸੀ ਕਿ ਆਪਾਂ ਇੱਥੇ ਕੁ ਤੱਕ ਖੇਡਾਂਗੇ, ਗੱਲ ਖਤਮ? ਇਹਦੇ ਮਤਲਬ ਕਿ ਇਹ ਜਿਹੜਾ ਸਾਰਾ ਕੁਛ ਹੈ ਇਹ ਮਿਲੀ ਭੁਗਤ ਦਾ ਨਤੀਜਾ ਹੈ, ਇਹੀ ਨਤੀਜਾ ਕੱਢਿਆ ਜਾ ਸਕਦਾ ਨਾ।
ਬਾਜਵਾ ਸਾਹਿਬ, ਜੋ ਵਿਜੇ ਸਿੰਗਲਾ ਖਿਲਾਫ ਕੀਤਾ ਗਿਆ, ਕੀ ਇਹ ਸਰਕਾਰ ਦੇ ਵੱਲੋਂ ਸਿਰਫ ਮੀਡੀਆ ਵਿੱਚ ਸੁਰਖੀਆਂ ਬਟੋਰਨ ਲਈ ਕੀਤਾ, ਮੀਡੀਆ ਦੇ ਵਿੱਚ ਆਪਣੀ ਪਰਸੈਪਸ਼ਨ ਬਣਾਉਣ ਦੇ ਲਈ ਕੀਤਾ? ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਗਗਨ, ਪੰਜਾਬ ਸਰਕਾਰ ਲਗਭਗ ਸੌ ਕਰੋੜ ਦੇ ਕਰੀਬ ਕਰੀਬ ਪੈਸਾ ਖਰਚ ਰਹੀ ਹੈ ਇਸ ਸਮੇਂ। ਜਿਹੜਾ ਪੰਜਾਬ ਦਾ ਲੋਕ ਸੰਪਰਕ ਵਿਭਾਗ ਹੈ, ਸੂਚਨਾ ਤੇ ਲੋਕ ਸੰਪਰਕ ਵਿਭਾਗ ਹੈ ਜਿਹੜਾ, ਉਹਦੇ ਰਾਹੀਂ, ਜਿਹਦੇ ਵਿੱਚ ਮੀਡੀਆ ਨੂੰ ਪੈਸੇ ਦਿੱਤੇ ਜਾ ਰਹੇ ਨੇ। ਪੈਸੇ ਇਨ ਸੈਂਸ ਕਿ ਸਿੱਧੇ ਨਹੀਂ, ਵੱਖ-ਵੱਖ ਇਸ਼ਤਿਹਾਰਾਂ ਦੇ ਰੂਪ 'ਚ। ਇਸ਼ਤਿਹਾਰ ਵੈਸੇ ਬਹੁਤ ਲਾਏ ਜਾ ਰਹੇ ਨੇ, ਸੜਕਾਂ ਭਰੀਆਂ ਜਾ ਰਹੀਆਂ ਨੇ। ਇਹ ਸਰਕਾਰ, ਇਹ ਪਾਰਟੀ, ਇਹ ਸੋਸ਼ਲ ਮੀਡੀਆ ਤੇ ਮੀਡੀਆ ਪਰਸੈਪਸ਼ਨ ਦੀ ਹੀ ਕ੍ਰੀਏਸ਼ਨ ਹੈ। ਇਹ ਕਹਿੰਦੇ ਨੇ ਕਿ ਅਸੀਂ ਧਰਨੇ ਚੋਂ ਨਿਕਲੇ, ਇਹ ਧਰਨੇ ਧੁਰਨੇ ਚੋਂ ਨਹੀਂ ਨਿਕਲੇ। ਧਰਨੇ ਵਾਲੇ ਤਾਂ ਕਿਤੇ ਤੇ ਕਿਤੇ ਚਲੇ ਗਏ, ਉਹ ਧਰਨੇ ਵਾਲੀ ਤੱਕ ਵੀ ਗੱਲ ਨਹੀਂ ਹਜੇ ਤੱਕ ਸਰਕਾਰ ਨੇ ਪੂਰੀ ਕੀਤੀ। ਉਹ ਧਰਨਾ ਲੱਗਿਆ ਕਾਹਦੇ ਵਾਸਤੇ ਸੀ? ਜਨ ਲੋਕਪਾਲ ਵਾਸਤੇ। ਸੁਣਿਆ ਕਿਤੇ ਜਨ ਲੋਕਪਾਲ? ਸਾਢੇ ਤਿੰਨ ਸਾਲ ਦੀ ਸਰਕਾਰ ਹੋ ਗਈ, ਸੁਣਿਆ ਕਿਸੇ ਨੇ ਜਨ ਲੋਕਪਾਲ? ਨਹੀਂ ਸੁਣਿਆ ਨਾ। ਦਿੱਲੀ 'ਚ ਸਾਢੇ ਦਸ ਸਾਲ, ਗਿਆਰਾਂ ਸਾਲ ਸਰਕਾਰ ਚਲਾ ਲਈ, ਕਿਤੇ ਲੋਕਪਾਲ ਬਣਿਆ? ਨਹੀਂ ਬਣਿਆ। ਗੱਲ ਇਹ ਹੈ ਕਿ ਜੋ ਕੁਛ ਹੁੰਦਾ ਇਹ ਸੋਸ਼ਲ ਮੀਡੀਆ, ਮੀਡੀਆ ਦੀ ਪਰਸੈਪਸ਼ਨ ਵਾਸਤੇ, ਤੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਇੱਕ ਐਸਾ ਵਰਗ ਹੈ ਜਿਹੜਾ ਵਰਗ ਇਸ ਇਹੋ ਜਿਹੀਆਂ ਚੀਜ਼ਾਂ ਤੇ ਚਟਕਾਰੇ ਲੈਂਦਾ ਹੈ, ਜਿਹਨੂੰ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂਗਾ, ਕੋਈ ਮਰ ਜੇ ਕੋਈ ਜੀਵੇ, ਉਹਨੂੰ ਕੋਈ ਲੈਣਾ ਦੇਣਾ ਨਹੀਂ। ਉਹਦੇ ਚੰਦ ਮਿੰਟ ਦੇ ਚਟਕਾਰਿਆਂ ਦੇ ਲਈ ਇਹ ਸਾਰਾ ਕੁਛ ਕੀਤਾ ਜਾਂਦਾ, ਅੱਗੋਂ ਹੋਰ ਚਟਕਾਰੇ ਲੈਣ ਦੇ ਲਈ ਲੋਕਾਂ ਤੱਕ ਜਾ ਪਹੁੰਚਾਉਂਦੇ ਆ, ਉਸ ਵਰਗ ਦੀ ਸੰਤੁਸ਼ਟੀ ਦੇ ਲਈ ਹੁੰਦਾ ਇਹ ਸਾਰੀ ਮੀਡੀਆ ਪਰਸੈਪਸ਼ਨ। ਤੁਹਾਨੂੰ ਯਾਦ ਹੋਵੇਗਾ ਇੱਕ ਕ੍ਰਿਕਟਰ ਦੇ ਪਲੇਅਰ ਨੂੰ ਲੈ ਕੇ ਆਏ ਸੀਗੇ ਮੁੱਖ ਮੰਤਰੀ ਸਾਹਿਬ ਚੰਨੀ ਦੇ ਖਿਲਾਫ, ਉਹ ਪ੍ਰੇਲ ਲੱਭਿਆ ਕਿ ਉਹਦੇ ਲੱਗ ਗਏ ਤਿੰਨ ਤਾਰੇ ਡੀਐਸਪੀ ਵਾਲੇ, ਕਿ ਉਹਨੂੰ ਨੌਕਰੀ ਮਿਲ ਗਈ?
ਚੰਨੀ ਖਿਲਾਫ।
ਉਹ ਵੀ ਸਾਰੀ ਇੱਕ ਪਲੇਅਰ ਨੂੰ, ਇੱਕ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਨੂੰ ਡੀਫੇਮ ਕਰਨ ਵਾਸਤੇ ਤੁਸੀਂ ਮੀਡੀਆ ਸੱਦੀ, ਮੀਡੀਆ ਨੂੰ ਚਾਹ ਵੀ ਪਿਆਈ ਹੋਊਗੀ, ਤੁਸੀਂ ਕੀ ਕੁਛ ਨਹੀਂ ਕੀਤਾ। ਉਹ ਬੰਦਾ ਨਾ ਉਹ ਬੰਦੇ ਦਾ ਪਿਓ ਕਿਤੇ ਲੱਭੇ ਤੁਹਾਨੂੰ ਦਿਖੇ ਕਿਤੇ? ਕਿਤੇ ਚੰਨੀ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਹੋਈ? ਦੋ ਸਾਲ ਦੀ ਗੱਲ ਤਾਂ ਹੋਈ ਚੱਲੀ ਨਾ ਘੱਟੋ ਘੱਟ। ਚੰਨੀ ਦੇ ਖਿਲਾਫ ਕਿਤੇ ਇੱਕ ਸਿੰਗਲ ਲਾਈਨ the F I R ਦਰਜ ਹੋਈ? ਨਹੀਂ ਹੋਈ। ਇਹ ਸਾਰੀ ਸਰਕਾਰ ਮੀਡੀਆ ਪਰਸੈਪਸ਼ਨ, ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ ਹੈ। ਜੇ ਅੱਜ ਸੋਸ਼ਲ ਮੀਡੀਆ ਤੇ ਇਹ ਚੱਲ ਜੇ ਕਿ ਵਿਕਰਮ ਮਜੀਠੀਆ ਨੂੰ ਛੱਡ ਦੇਣਾ ਚਾਹੀਦਾ, ਇਹ ਛੱਡ ਦੇਣਗੇ। ਯਾਨੀ ਕਿ ਇਹਨਾਂ ਦਾ ਇਹ ਸਿਸਟਮ ਹੈ। ਇਹ ਸਰਕਾਰ ਸਿਧਾਂਤ ਦੇ ਕਾਨੂੰਨ ਦੀ ਕਿਤਾਬ ਨੂੰ ਇਹ ਕਿਸੇ ਨੂੰ ਕੁਛ ਨਹੀਂ ਮੰਨਦੇ। ਇਹ ਇਹਨਾਂ ਲਈ ਸੰਵਿਧਾਨ ਵੀ ਫੇਸਬੁੱਕ ਹੈ ਅਤੇ ਕਾਨੂੰਨ ਵੀ ਫੇਸਬੁੱਕ ਹੈ, ਇਹਨਾਂ ਲਈ ਤਾਂ ਸਾਰਾ ਕੁਛ ਉਹ ਹੈ। ਹੁਣ ਜੇ ਵਿਜੇ ਸਿੰਗਲਾ ਵਾਲੀ ਗੱਲ ਕਰ ਲਈ, ਇਹ ਵੀ ਤਾਂ ਇਹੀ ਸੀ। ਮੈਂ ਤੁਹਾਨੂੰ ਵੀ ਯਾਦ ਹੋਊਗਾ ਨਿਊਜ਼ ਰੂਮ ਦਾ ਕੀ ਹਾਲ ਸੀ ਜਦੋਂ ਵਿਜੇ ਸਿੰਗਲਾ ਨੂੰ ਕੱਢਿਆ ਜਾਣਾ ਸੀ, ਉਸ ਤੋਂ ਪਹਿਲਾਂ ਨਿਊਜ਼ ਰੂਮ ਦੇ ਵਿੱਚ ਕੀ ਮਾਹੌਲ ਬਣਾਇਆ ਗਿਆ ਸੀ। ਤੁਸੀਂ ਵੀ ਉਸੇ ਨਿਊਜ਼ ਰੂਮ 'ਚ ਸੀਗੇ, ਮੈਂ ਵੀ ਉਸੇ ਨਿਊਜ਼ ਰੂਮ 'ਚ ਸੀ, ਵੀ ਫਟਾਫਟ ਹੈਡਲਾਈਨਸ ਲਿਖ ਲਓ, ਫਟਾਫਟ ਸਲੱਗ ਲਿਖ ਲਓ, ਫਟਾਫਟ ਲਿਖ ਕੇ ਰੱਖ ਲਓ, ਵੱਡੀ ਕਾਰਵਾਈ ਕਰਨ ਜਾ ਰਿਹਾ ਭਗਵੰਤ ਮਾਨ ਆਉਣ।
ਕਈ ਕਈ ਨਿਊਜ਼ ਚੈਨਲਾਂ ਦੇ ਵਿੱਚ ਤਾਂ ਸਰਕਾਰ ਵੱਲੋਂ ਫੋਨ ਕੀਤੇ ਗਏ ਕਿ ਤੁਸੀਂ ਇਹ ਖਬਰ ਕਿਉਂ ਨਹੀਂ ਚਲਾਈ,
ਕਿਉਂ ਨਹੀਂ ਚਲਾਈ? ਹਾਂ, ਜਿਨ੍ਹਾਂ ਨੇ ਨਹੀਂ ਚਲਾਈ ਤਾਂ ਉੱਥੇ ਫੋਨ ਵੀ ਕੀਤੇ ਗਏ। ਜਿਹੜੀ ਕਿ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਅੱਜ ਕੀ ਉਹ ਪੱਤਰਕਾਰ, ਮੁੱਖ ਮੰਤਰੀ ਭਗਵੰਤ ਮਾਨ ਖੁਦ, ਆਮ ਆਦਮੀ ਪਾਰਟੀ ਸਮੁੱਚੀ, ਵਿਜੇ ਸਿੰਗਲਾ ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਬੁੱਧੂ ਬਣਾਇਆ ਗਿਆ, ਉਹਨਾਂ ਤੋਂ ਮਾਫੀ ਮੰਗਣਗੇ? ਅਜਿਹਾ ਨਹੀਂ ਹੋਣਾ। ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਐਕਸੀ ਬ੍ਰੇਕ ਤੇ ਪੈਰ ਰੱਖ ਕੇ ਸੋਚਣ ਦੀ ਲੋੜ ਹੈ। ਕਦੇ ਠਰਮੇ ਨਾਲ ਸੱਥਾਂ ਤੇ ਭਕਾਈ ਮਾਰਨ ਤੋਂ ਬਿਨਾਂ ਕਦੇ ਇਕੱਲੇ ਬਹਿ ਕੇ ਸੋਚਿਓ ਕਿ ਕੀ ਸਰਕਾਰ ਵਾਕਈ ਉਵੇਂ ਚੱਲ ਰਹੀ ਹੈ ਜਿਵੇਂ ਕਹਿ ਕੇ ਆਏ ਸੀ।
ਤਾਂ ਤੁਸੀਂ ਕਿਵੇਂ ਵੇਖਦੇ ਹੋ ਇਸ ਖਬਰ ਨੂੰ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।